ਹਾਂਜੀ, ਕਿੱਦਾਂ ਸਾਰੇ? ਅੱਜ ਦੀ ਵੀਡੀਓ ਹੈਗੀ ਆਪਣੀ ਪਸ਼ੂ ਪਾਲਣ ਬਾਰੇ, ਵੀ ਪਸ਼ੂ ਪਾਲਣ ਦਾ ਕਿੱਤਾ ਕਿਵੇਂ ਹੈ, ਕਾਮਯਾਬ ਨਹੀਂ ਹੈ ਕਿਵੇਂ। ਆਪਾਂ ਵੀ ਖੜ੍ਹੇ ਹਾਂ ਆਪਣੇ ਜਾਨਵਰਾਂ ਕੋਲ, ਦੇਖੋ, ਤੇ ਵੀ ਕਿੰਨੀ ਕੁ ਬਚਤ ਹੈ, ਕਿੰਨੀ ਕੁ ਨਹੀਂ। ਆਪਾਂ ਜੇ ਇਹ ਕੰਮ ਕਰਦੇ ਹਾਂ ਪਸ਼ੂਆਂ ਦਾ, ਉਹ ਦੇਖ ਲਓ ਲਾਸਟ ਤੱਕ ਵੀਂਦੇ ਨੇ ਆਪਣੇ ਕੋਲ, ਵੀ ਕਮਾਈ ਹੈ ਜਾਂ ਨਹੀਂ ਹੈਗੀ। ਅੱਜ ਆਪਾਂ ਵੀਡੀਓ 'ਚ ਸਾਰੀ ਡਿਟੇਲ ਦੇਵਾਂਗੇ ਵੀ ਕਿੰਨੀ ਕੁ ਬਚਤ ਹੁੰਦੀ ਆ। ਅੱਜ ਆਪਾਂ ਇੱਕ ਮੱਝ ਦਾ ਖਰਚਾ ਤੇ ਉਹਦੀ ਬਚਤ ਦੱਸਾਂਗੇ ਆਪਾਂ ਤੁਹਾਨੂੰ ਸਾਰੀ। ਇੱਕ ਮੱਝ ਵੀ ਜਿਵੇਂ ਆਪਾਂ ਲੱਖ ਰੁਪਏ ਦੀ ਮੱਝ ਲੈਂਦੇ ਹਾਂ, ਵੀ ਉਹ ਟੋਟਲ ਕਿੰਨਾ ਖਰਚਾ ਸਾਲ 'ਚ ਖਾ ਜਾਂਦੀ ਹੈ, ਕਿੰਨੀ ਕਮਾਈ, ਉਹ ਸਾਰਾ ਕੁਛ ਆਪਾਂ ਤੁਹਾਨੂੰ ਡਿਟੇਲ 'ਚ ਸਮਝਾਵਾਂਗੇ ਬੋਰਡ 'ਤੇ। ਬੋਰਡ 'ਤੇ ਆਪਾਂ ਲਿਖ ਕੇ ਸਾਰਾ ਕੁਛ ਇਕੱਲਾ ਇਕੱਲਾ। ਤੇ ਦੇਖੋ ਪਿੱਛੇ ਸਾਰੇ ਜਾਨਵਰਾਂ ਟੌਰ ਨਾਲ ਖੜ੍ਹੇ ਨੇ, ਉੱਪਰ ਆਪਾਂ ਨੇ ਫੁਹਾਰੇ ਲਾਏ ਹੋਏ ਨੇ, ਤੇ ਇਹ ਵੀ ਜ਼ਰੂਰੀ ਆ ਜਾਨਵਰਾਂ ਵਾਸਤੇ, ਫੁਹਾਰੇ ਵੀ ਲਾਉਣੇ ਚਾਹੀਦੇ ਇਹ ਦਿਨਾਂ 'ਚ ਜ਼ਿਆਦਾ। ਪਿੱਛੇ ਆ ਫੁਹਾਰਾਂ ਦੇਖੋ ਪੈਂਦੀਆਂ, ਕਿਉਂ ਗਰਮੀ ਜ਼ਿਆਦਾ ਹੈ, ਇਹਦੇ ਨਾਲ ਥੋੜ੍ਹੀ ਆਰਾਮਦਾਰੀ ਮਿਲੀ ਰਹਿੰਦੀ ਹੈ ਮੱਝ ਆਪਣੇ ਜਾਨਵਰਾਂ ਨੂੰ, ਮੱਝਾਂ ਨੂੰ। ਚਲੋ ਆਪਾਂ ਤੁਹਾਨੂੰ ਹੁਣ ਲੈ ਚੱਲਦੇ ਹਾਂ ਬੋਰਡ 'ਤੇ ਅੱਗੇ, ਬੋਰਡ 'ਤੇ ਦਿਖਾਉਂਦੇ ਹਾਂ ਵੀ ਇੱਕ ਮੱਝ ਸਾਲ 'ਚ ਕਿੰਨਾ ਖਰਚਾ ਖਾ ਜਾਂਦੀ ਹੈ ਤੇ ਕਿੰਨੀ ਕਮਾਈ ਦਿੰਦੀ ਹੈ ਇੱਕ ਸਾਲ 'ਚ। ਆਜੋ ਦੇਖੀਏ ਫਿਰ। ਇੱਕ ਲੱਖ ਰੁਪਏ ਦੀ, ਇੱਕ ਲੱਖ ਰੁਪਏ ਦੀ ਮੱਝ, ਉਹਦਾ ਡੇਲੀ ਦਾ ਖਰਚਾ ਦਾਣਾ ਪਲੱਸ ਫੀਡ ਡੇਢ ਸੌ ਰੁਪਇਆ। ਦਾਣਾ ਪਲੱਸ ਫੀਡ 'ਚ ਮੰਨ ਕੇ ਚੱਲੋ ਵੀ ਢਾਈ ਢਾਈ ਕਿਲੋ ਦਾਣਾ ਲਾ ਲਓ, ਢਾਈ ਕਿਲੋ ਫੀਡ ਲਾ ਲਓ, ਤੀਹ ਕੁ ਰੁਪਏ ਪੈਂਦੀ ਹੈ। ਅਤੇ ਪਲੱਸ ਫੁਟਕਲ ਖਰਚੇ ਲਾ ਲਓ, ਫੁਟਕਲ ਖਰਚੇ ਹੋ ਗਏ ਪੰਜਾਹ ਰੁਪਏ। ਫੁਟਕਲ ਖਰਚੇ ਪੰਜਾਹ ਰੁਪਏ ਆਪਾਂ ਲਾਏ ਆ, ਜਿਵੇਂ ਕੋਈ ਡਾਕਟਰੀ ਲਾਈਟ ਦਾ ਡੇਲੀ ਦੇ ਨੇ ਇਹ, ਡੇਲੀ ਡੇਲੀ ਦਾ ਦੋ ਸੌ ਰੁਪਇਆ ਖਰਚਾ ਹੋ ਗਿਆ ਮੱਝ ਦਾ। ਦੋ ਸੌ ਗੁਣਾ ਤੀਹ ਬਰਾਬਰ ਛੇ ਹਜ਼ਾਰ ਰੁਪਇਆ ਇੱਕ ਦਿਨ ਦਾ, ਇੱਕ ਮਹੀਨੇ ਦਾ ਖਰਚਾ ਹੋ ਗਿਆ। ਛੇ ਹਜ਼ਾਰ ਗੁਣਾ ਬਾਰਾਂ, ਇੱਕ ਮਹੀਨੇ 'ਚ ਇੱਕ ਮੱਝ ਖਾਊਗੀ ਬਹੱਤਰ ਹਜ਼ਾਰ ਰੁਪਇਆ। ਅਤੇ ਇੱਕ ਲੱਖ ਦਾ ਵਿਆਜ ਵੀ ਲਾ ਲਓ ਆਪਾਂ, ਕੋਈ ਨਹੀਂ, ਇੱਕ ਦਾ ਵਿਆਜ ਸਵਾ ਨੂੰ, ਸਵਾ ਰੁਪਏ ਨੂੰ, ਲੱਖ ਦਾ ਤੁਸੀਂ ਮੰਨ ਕੇ ਚੱਲੋ ਬਾਰਾਂ ਸੌ ਪੰਜਾਹ ਰੁਪਏ ਮਹੀਨੇ ਦੇ, ਅਤੇ ਬਾਰਾਂ ਹਜ਼ਾਰ, ਦਸ ਦਾ ਪੱਚੀ, ਸਾਢੇ ਚੌਦਾਂ ਅਤੇ ਪੰਜ ਸੌ, ਪੰਦਰਾਂ ਹਜ਼ਾਰ ਰੁਪਇਆ, ਪੰਦਰਾਂ ਹਜ਼ਾਰ ਰੁਪਇਆ ਵਿਆਜ ਦਾ ਹੋ ਗਿਆ ਵਿਆਜ।
ਹੈਗੇ ਆ ਭਾਈ, ਅੰਦਰ ਹੈਗਾ ਹੈ।
ਪੰਦਰਾਂ ਹਜ਼ਾਰ ਵਿਆਜ ਦਾ ਹੋ ਗਿਆ ਇੱਕ ਸਾਲ ਦਾ, ਇੱਕ ਸਾਲ ਦਾ ਟੋਟਲ ਖਰਚ ਹੋ ਗਿਆ ਇੱਕ ਮੱਝ 'ਤੇ ਬਹੱਤਰ ਹਜ਼ਾਰ ਪਲੱਸ ਪੰਦਰਾਂ ਹਜ਼ਾਰ ਬਰਾਬਰ ਸਤਾਸੀ ਹਜ਼ਾਰ ਰੁਪਏ। ਹੁਣ ਆਪਾਂ ਲਾਉਂਦੇ ਆਮਦਨ। ਇੱਕ ਲਵ ਇੱਕ ਲੱਖ ਰੁਪਏ ਦੀ ਮੱਝ ਲੈਂਦੇ ਹਾਂ ਆਪਾਂ, ਨੋਰਮਲ ਆਪਾਂ ਨੂੰ ਬਾਰਾਂ ਤੋਂ ਤੇਰਾਂ ਲੀਟਰ ਵਾਲੀ ਪੈ ਜੂਗੀ, ਪਰ ਆਪਾਂ ਇੱਥੇ ਐਵਰੇਜ ਦਸ ਦੀ ਲਾਵਾਂਗੇ। ਕਿਉਂ? ਪਹਿਲੇ ਦੋ ਮਹੀਨੇ ਵੱਧ ਵੀ ਦਿੰਦੀ, ਤਿੰਨ ਮਹੀਨੇ ਫਿਰ ਘੱਟ ਵੀ ਜਾਂਦੀ। ਆਪਾਂ ਐਵਰੇਜ ਅੱਠ ਮਹੀਨਿਆਂ ਦੀ ਲਾਵਾਂਗੇ ਦਸ ਲੀਟਰ ਦੀ। ਦਸ ਲੀਟਰ ਦੁੱਧ ਗੁਣਾ ਰੇਟ ਚੱਲਦਾ ਪੈਂਹਠ, ਆਉਂ ਵੈਸੇ ਸੱਤਰ ਚੱਲਦਾ, ਪੈਂਹਠ ਦੀ ਲਾ ਕੇ ਮੰਨ ਕੇ ਚੱਲੋ, ਸਾਢੇ ਛੇ ਸੌ ਡੇਲੀ ਦਾ ਹੋ ਗਿਆ ਡੇਲੀ। ਹੁਣ ਸਾਢੇ ਛੇ ਸੌ ਗੁਣਾ ਤੀਹ, ਛੇ ਤੀਹ ਅਠਾਰਾਂ ਅਤੇ ਪੰਦਰਾਂ, ਸਾਢੇ ਉੱਨੀ ਹਜ਼ਾਰ ਰੁਪਏ ਇੱਕ ਮਹੀਨਾ, ਉੱਨੀ ਹਜ਼ਾਰ ਮੰਥਲੀ ਇੱਕ ਮਹੀਨੇ ਦਾ ਦੁੱਧ ਹੋ ਗਿਆ ਇੰਨਾ। ਉੱਨੀ ਪੰਜ ਸੌ ਗੁਣਾ ਅੱਠ ਮਹੀਨੇ ਲਾਵਾਂਗੇ ਆਪਾਂ, ਇਹ ਹੋ ਗਿਆ ਵੀਹ ਅੱਠ ਇੱਕ ਸੌ ਸੱਠ, ਇੱਕ ਸੌ ਸੱਠ ਚੋਂ ਚਾਰ ਹਜ਼ਾਰ ਘਟਾ ਕੇ ਇੱਕ ਲੱਖ ਛਪੰਜਾ ਹਜ਼ਾਰ, ਇੱਕ ਲੱਖ ਛਪੰਜਾ ਹਜ਼ਾਰ ਟੋਟਲ ਆਮਦਨ ਹੋ ਗਈ। ਟੋਟਲ ਆਮਦਨ, ਆਮਦਨ ਮਾਈਨਸ ਖਰਚ, ਇੱਕ ਲੱਖ ਛਪੰਜਾ ਹਜ਼ਾਰ ਮਾਈਨਸ ਸਤਾਸੀ ਹਜ਼ਾਰ, ਬਚਤ ਰਹਿ ਗਈ ਆਪਣੇ ਕੋਲ ਛਪੰਜਾ ਅਤੇ ਤੀਹ, ਉਣਹੱਤਰ ਹਜ਼ਾਰ ਰੁਪਇਆ, ਉਣਹੱਤਰ ਹਜ਼ਾਰ ਰੁਪਇਆ ਇੱਕ ਸਾਲ ਦਾ 'ਚ ਇੱਕ ਮੱਝ ਬਚਾ ਕੇ ਦੇ ਰਹੀ ਹੈ, ਇੱਕ ਮੱਝ ਬਚਾ ਕੇ ਦੇ ਰਹੀ ਹੈ। ਖਰਚਾ ਪੰਜ ਚਾਰ ਹਜ਼ਾਰ ਉੱਪਰ ਥੱਲੇ ਵੀ ਹੋ ਸਕਦਾ, ਨੌ ਹਜ਼ਾਰ ਉੱਪਰਲਾ ਹੋਰ ਵੀ ਛੱਡ ਦਿਓ, ਮਤਲਬ ਸੱਠ ਹਜ਼ਾਰ ਦੇ ਰਾਉਂਡ ਇੱਕ ਇੱਕ ਮੱਝ ਬਚਾ ਕੇ ਦੇ ਦੂਗੀ, ਬਚਤ ਹੋ ਜੂਗੀ ਸੱਠ ਹਜ਼ਾਰ ਰੁਪਇਆ, ਸੱਠ ਹਜ਼ਾਰ ਰੁਪਇਆ ਜਿਹੜੀ ਬਚਤ ਹੋ ਜੂਗੀ ਇੱਕ ਸਾਲ ਦੇ ਵਿੱਚ। ਮੰਥਲੀ ਲਾ ਲਓ ਵੀ ਪੰਜ ਹਜ਼ਾਰ ਰੁਪਇਆ ਮਹੀਨਾ ਇੱਕ ਮੱਝ ਬਚਤ ਦੇਊਗੀ। ਇਹ ਟੋਟਲ ਸਾਰੀ ਇੱਕ ਮੱਝ ਦਾ ਖਰਚਾ ਅਤੇ ਬਚਤ ਦੱਸੀ ਹੈ। ਖਰਚਾ ਦੇਖੋ ਲੱਖ ਰੁਪਇਆ ਗਾ, ਲੱਖ ਰੁਪਏ ਦੀ ਮੱਝ ਹੈ। ਫਿਰ ਦਾਣਾ ਫੀਡ ਡੇਲੀ ਦਾ ਡੇਢ ਸੌ ਦਾ, ਪੰਜਾਹ ਫੁੱਟਕਲ ਖਰਚੇ ਜਿਵੇਂ ਲਾਈਟ ਡਾਕਟਰੀ ਲਾਤੀ, ਦੋ ਸੌ ਰੁਪਇਆ ਖਰਚਾ ਆ ਗਿਆ ਡੇਲੀ ਦਾ, ਇੱਕ ਮਹੀਨੇ ਦਾ ਛੇ ਹਜ਼ਾਰ, ਸਾਲ ਦਾ ਖਰਚਾ ਲਾ ਲਿਓ ਬਹੱਤਰ ਹਜ਼ਾਰ ਰੁਪਇਆ ਟੋਟਲ ਖਰਚਾ ਲਾਤਾ। ਕਿਉਂ ਖਰਚਾ ਘਟੂਗਾ ਵੀ, ਜਿਵੇਂ ਦੁੱਧ ਦੇਣੋਂ ਹਟੂਗੀ, ਦਾਣਾ ਫੀਡ ਘੱਟ ਵੀ ਕਰ ਦੇਣਾ ਆਪਾਂ, ਪੂਰਾ ਲਾਤਾ। ਫਿਰ ਇੱਕ ਲੱਖ ਦਾ ਵਿਆਜ ਵੀ ਲਾ ਲਿਆ ਆਪਾਂ ਨੇ ਪੰਦਰਾਂ ਹਜ਼ਾਰ, ਟੋਟਲ ਸਤਾਸੀ ਹਜ਼ਾਰ ਬਣ ਗਿਆ। ਫਿਰ ਇੱਧਰ ਅੱਠ ਮਹੀਨਿਆਂ ਦਾ ਆਪਾਂ ਨੇ ਦੁੱਧ ਦਾ ਲਾਇਆ, ਦਸ ਕਿਲੋ ਦੁੱਧ ਐਵਰੇਜ, ਪਹਿਲਾਂ ਵੱਧ ਦੇਵੇ ਘੱਟ, ਅੱਠ ਮਹੀਨਿਆਂ ਦਾ ਐਵਰੇਜ ਲਾਤੀ ਆਪਾਂ ਨੇ। ਸਾਢੇ ਛੇ ਸੌ ਗੁਣਾ ਤੀਹ, ਉੱਨੀ ਹਜ਼ਾਰ ਪੰਜ ਸੌ। ਉੱਨੀ ਪੰਜ ਸੌ ਨੂੰ ਆਪਾਂ ਅੱਠ ਨਾਲ ਗੁਣਾ ਕਰਾਂਗੇ, ਇੱਕ ਲੱਖ ਛਪੰਜਾ ਹਜ਼ਾਰ। ਇੱਕ ਲੱਖ ਛਪੰਜਾ ਹਜ਼ਾਰ ਚੋਂ ਸਤਾਸੀ ਹਜ਼ਾਰ ਕੱਢ ਕੇ ਉਣੱਤਰ ਸਾਲ, ਉਣੱਤਰ ਹਜ਼ਾਰ ਇੱਕ ਸਾਲ ਦਾ ਬਚ ਗਿਆ। ਨੌ ਹਜ਼ਾਰ ਹੋਰ ਛੱਡ ਦਿਓ, ਸੱਠ ਹਜ਼ਾਰ ਰੁਪਇਆ ਬਚਦਾ। ਇੱਕ ਮੱਝ ਇੱਕ ਸਾਲ 'ਚ ਸੱਠ ਹਜ਼ਾਰ ਰੁਪਇਆ ਕਮਾਈ ਦਿੰਦੀ ਹੈ। ਕਿਉਂ ਨਾ ਆਪਾਂ ਦੋ ਚਾਰ ਮੱਝਾਂ ਰੱਖ ਕੇ ਆਪਣਾ ਪਸ਼ੂ ਪਾਲਣ ਦਾ ਕੰਮ ਕਰੀਏ ਅਤੇ ਆਪਣੀ ਘਰ ਦੀ ਕਬੀਲਦਾਰੀ ਚੰਗੀ ਤਰ੍ਹਾਂ ਚੱਲੂਗੀ ਜੇ ਆਪਾਂ ਰੱਖੀਏ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਅਤੇ ਕਮੈਂਟ ਕਰ ਦਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇ ਫੇਸਬੁੱਕ 'ਤੇ ਫੋਲੋ ਕਰ ਲਿਓ। ਧੰਨਵਾਦ।